ਵਾਹਿਗੁਰੂ ਦੀ ਇਰਾਦਨਾ ਕਰਕੇ ਉਹਦੇ ਨਾਲ ਇੱਕਮਤ ਹੋਏ ਵੀ ਵਾਹਿਗੁਰੂ ਦਾ ਹੁਕਮ ਹੋਇਆ ਮਾਤ ਲੋਕ ਤੇ ਆਉਂਦਾ ਤੇ ਰੇਮਕੁੰਡ ਦੇ ਜਿੰਨੇ ਤਪਸਵੀ ਸਨ ਉਹਨਾਂ ਦੇ ਨਾਲ ਉਹਨਾਂ ਸਾਰਿਆਂ ਨੂੰ ਹੁਕਮ ਹੋਇਆ ਵੀ ਤੁਸੀਂ ਮਾਤ ਲੋਕ ਅੰਦਰ ਚੱਲ ਕੇ ਜਨਮ ਧਾਰੋ ਕਿ ਦੁਸ਼ਟਾਂ ਦੇ ਨਾਸ ਤੇ ਵਾਸਤੇ ਤੁਸੀਂ ਤੇ ਸਮੇਂ ਅਨੁਸਾਰ ਆ ਕੇ ਮਿਲ ਜਾਣਾ ਇਸ ਤਰ੍ਹਾਂ ਬੁਸਟਾ ਦਾ ਨਾਸ ਕਰਦਿਆਂ ਹੋਇਆ ਜੇ ਸ਼ਹੀਦ ਹੋ ਗਏ ਤੇ ਸਿੱਧੇ ਸੱਚਾ ਨੂੰ ਸਮਝੋ ਤੁਹਾਡੀ ਤਪસ્યા ਪੂਰੀ ਹੋ ਗਈ ਉਹਨਾਂ ਸਾਰਿਆਂ ਦਾ ਵੀ ਜਨਮ ਹੋਇਆ ਸੀ ਉਥਾਂ ਪਰਥਾਂ ਕੋਈ ਕਿਤੇ ਕੋਈ ਕਿਤੇ ਕੋਈ ਕਿਤੇ ਜ ਸਮੇਂ ਅਨੁਸਾਰ ਉਹ ਸਾਰੇ ਫਿਰ ਇਕੱਠੇ ਹੁੰਦੇ ਗਏ ਜੇ ਕੋਈ ਆਮ ਰੋਹਾ ਨਹੀਂ ਸੰ ਸੈਦ ਬਾਬਾ ਦੀਪ ਸਿੰਘ ਜੀ ਭਾਈ ਮਨੀ ਸਿੰਘ ਜੀ ਭਾਈ ਹੁਦੈ ਸਿੰਘ ਜੀ ਭਾਈ ਆਲਮ ਸਿੰਘ ਜੀ ਭਾਈ ਬਜਿੱਤਰ ਸਿੰਘ ਜੀ ਇਹ ਕੋਈ ਆਮ ਨਹੀਂ ਸਰ ਬਹੁਤ ਬੰਦਗੀ ਵਾਲੀਆਂ ਰੂਹਾਂ ਸਨ ਤੇ ਇਹ ਦਲ ਵੀ ਉਹਨਾਂ ਮਹਾਪੁਰਖਾਂ ਨੇ ਕਹੀ ਹੈ ਲਿਖਤ ਵਿੱਚ ਵੀ ਹੈ ਕਿ ਦਸਵੇਂ ਪਾਤਸ਼ਾਹ ਦੇ ਘਰ ਜੋ ਸਹਬ ਜਾਦੇ ਆਇਚਾਰ ਉਹ ਵੀ ਆਮ ਨਹੀਂ ਸਨ ਤੋ ਕਿ ਦਸਵੇਂ ਬਾਦਸ਼ਾ ਅਕਾਲਪੁਰਖ ਵਾਹਿਗੁਰੂ ਦਾ ਸਰੂਪ ਸਨ ਜਿਨ੍ਹਾਂ ਦੇ ਹੁਕਮੇ ਅੰਦਰ ਬ੍ਰਹਮਾ ਵਿਸ਼ਨ ਮਹੇ ਸਾਰੇ ਚੱਲਦੇ ਹਨ ਜੇ ਅਕਾਲਪੁਰਖ ਦੀ ਖੁਸ਼ੀ ਪ੍ਰਸੰਤਾ ਪ੍ਰਾਪਤ ਕਰਨ ਵਾਸਤੇ ਗੰਦੇ ਚਾਰ ਸਹਿਬ ਜਾਦੇ ਬਾਬਾ ਅਜੀਤ ਸਿੰਘ ਜੀ ਉਹ ਵਿਸ਼ਨੋਜੀ ਦਾ ਅਵਤਾਰ ਸਨ ਜੁਝਾਰ ਸਿੰਘ ਜੀ ਉਹ ਮਹਾਦੇਵ ਦਾ ਅਵਤਾਰ ਸਨ ਸ਼ਿਵ ਜੀ ਦਾ ਬਾਬਾ ਜੋਰਾਵਰ ਸਿੰਘ ਜੀ ਬ੍ਰਹਮਾ ਦਾ ਅਵਤਾਰ ਤੇ ਬਾਬਾ ਫਤੇ ਸਿੰਘ ਜੀ ਇੰਦਰ ਦਾ ਅਵਤਾਰ ਕਿਉਂਕਿ ਸੰਸਾਰ ਦਾ ਸਾਰਾ ਪ੍ਰਬੰਧ ਇਹ ਬ੍ਰਹਿਮੰਡ ਦਾ ਇਨੋਂ ਨੀਆਂ ਵਿੱਚ ਚਲਾਉਣਾ ਇਹ ਡਿਊਟੀ ਅੰਦਰ ਦੀ ਹੈ ਜਿੱਥੇ ਉਹ ਰਾਜਾ ਹੈ ਸੁਰਗ ਦਾ ਉੱਥੇ ਉਹਦੀ ਜ਼ਿੰਮੇਵਾਰੀ ਵੀ ਹੈ ਡਿਊਟੀ ਵੀ ਹੈ ਵਿਚਾਰੇ ਸਹਿਬ ਜਾਬੇ ਕੋਈ ਆਮ ਨਹੀਂ ਸਾਲਾ ਤੇ ਹੁਕਮ ਦੇ ਵਿੱਚ ਸੰਤਾਗਤ ਵਰਤਾ ਬਹੁਤ ਸੰਗ ਪਰ ਗੁਰੂ ਦੇ ਹੁਕਮ ਦੇ ਵਿੱਚ ਉਹਨਾਂ ਨੇ ਵਰਤਿਆ ਕਦੀ ਵੀ ਆਪਣੀ ਰੋਹਾਨੀ ਸ਼ਕਤੀ ਨੂੰ ਪ੍ਰਗਟ ਨਹੀਂ ਹੋਣ ਦਿੱਤਾ ਹੁਕਮ ਨਹੀਂ ਸੀ ਗੁਰੂ ਦਾ